ਹੈਂ ਪ੍ਰੀਤੋ, ਪਤਾ ਨਹੀਂ ਮੇਰੀ ਸਰਕਾਰ ਦੇ ਰਾਜ 'ਚ ਕੀ ਕੁਛ ਹੋਈ ਜਾਂਦਾ ਵਾ। ਆ ਸੁੱਖਾ ਪਤਾ ਨਹੀਂ ਕੀ ਕਰੀ ਜਾਂਦਾ ਵਾ, ਇਹਦੇ ਫਿਕਰਾਂ ਨੇ ਮੈਨੂੰ ਖਾ ਲਿਆ। ਮੈਨੂੰ ਲੱਗਦਾ ਮੈਨੂੰ ਤਾਂ ਨਹੀਂ ਅਗਲੀ ਵਾਰੀ ਸਰਕਾਰ ਮਿਲਦੀ। ਬਸ ਦਿਨ ਥੋੜ੍ਹੇ ਲੱਗਦੇ ਆ, ਮੈਨੂੰ ਤਾਂ ਲੱਗਦਾ ਮੈਨੂੰ ਵੀ ਚੱਕ ਚੁੱਕ ਦੇਣਾ ਇਹਨਾਂ ਨੇ। ਤੂੰ ਅਰਦਾਸਾਂ ਕਰ ਸਿੰਮੋ। ਮੈਂ ਕਿਹਾ ਪ੍ਰੀਤੋ, ਦੇਖ ਲਾ ਕਿੱਡਾ ਹਿੱਲ ਗਿਆ ਮੂੰਹ 'ਚ, ਉਹਦੀ ਘਰ ਵਾਲੀ ਦਾ ਨਾਮ ਨਿਕਲੀ ਜਾਂਦਾ, ਆਪਦੀ ਘਰ ਵਾਲੀ ਦਾ ਨਾਮ ਲੈਣਾ। ਦੇਖ ਲਾ ਪ੍ਰੀਤੋ, ਐਡਾ ਅਸਰ ਪੈਂਦਾ ਮੇਰੇ ਤੇ। ਵੀ ਭੰਤਾ ਜੀ, ਤੁਸੀਂ ਨਾ ਟੈਨਸ਼ਨ ਲਓ ਜੀ, ਮੈਂ ਕਰਦੀ ਹਾਂ ਵਾਹਿਗੁਰੂ ਨੂੰ ਅਰਦਾਸ ਵੀ ਤੁਹਾਡੇ ਦਿਨ ਥੋੜ੍ਹੇ ਨਾ ਰਹਿਣ, ਮੇਰਾ ਮਤਲਬ ਤੁਹਾਡੀ ਸਰਕਾਰ ਅਗਲੀ ਵਾਰ ਵੀ ਬਣੇ। ਠੀਕ ਹੈ, ਕੋਈ ਨਾ, ਮੈਂ ਕਰਦੀ ਹਾਂ ਅਰਦਾਸ, ਐਵੇਂ ਨਾ ਤੁਸੀਂ ਸਿਰ ਸੁੱਟੋ। ਸੁੱਖਾ, ਕੋਈ ਨਾ, ਉਹ ਵੀਰੇ ਦਾ ਮੈਨੂੰ ਲੱਗਦਾ ਕੁਛ ਖਾਧਾ ਪੀਤਾ ਹੋਣਾ ਵਾ, ਤਾਂ ਹੀ ਕਰਕੇ ਇੱਦਾਂ ਦਾ ਕੁਛ ਕਰ ਰਿਹਾ। ਨਹੀਂ, ਵੀਰਾ ਬਹੁਤ ਚੰਗਾ ਦਿਲ ਦਾ। ਉਹ ਟੱਟੂ ਸਾਊ ਆ ਉਹ ਪ੍ਰੀਤੋ, ਤੈਨੂੰ ਪਤਾ ਕਿ ਮੈਨੂੰ ਪਤਾ ਵਾ? ਮੈਨੂੰ ਪਤਾ, ਸਾਲੇ ਮੇਰੇ ਸਟੰਟ ਖੇਡਦੇ ਨੇ ਸਾਰੇ, ਚੰਨੀ ਹੁਣੀ ਇਹ ਸਾਰੇ ਮਿਲ ਕੇ, ਠੀਕ ਆ, ਮਜੀਠੀਏ ਹੁਣੀ। ਮੇਰੀ ਸਰਕਾਰ ਵੇਲੇ ਰੌਲਾ ਪਾਉਂਦੇ ਆ, ਬੰਦੇ ਮਾਰਦੇ ਆ, ਸਾਰਾ ਕੁਛ ਮੇਰੇ ਵਾਰੀ ਕਰਦੇ ਆ, ਭੈਣ ਦੇ ਪਤਾ ਨਹੀਂ।